ਚਟਨੀ ਪਾਤੀ।
ਹਰੀ ਚਟਨੀ
ਤੇ ਪਾਈ ਵੀ ਹਰੀ ਚਟਨੀ ਸੀ।
ਮਿਰਚਾਂ ਵਾਲੀ।
ਪਰ ਬਹੁਤ ਸਵਾਦ ਆ।
ਉਹ ਮੈਂ ਬੀਬੀ ਨੂੰ
ਕੀ ਚੀਜ਼? ਨਹੀਂ, ਵੈਸੇ ਇਹਦੇ ਸਮੋਸੇ ਵਧੀਆ ਹੁੰਦੇ ਗੁਆਂਢੀ ਸਾਡੇ ਦੇ।
ਨਹੀਂ ਯਾਰ, ਹਰੀ ਜਿਹੜੀ ਆ ਨਾ ਗ੍ਰੀਨ।
ਹਾਂਜੀ।
ਸਵਾਦ ਹੀ ਬਹੁਤ ਆ।
ਠੀਕ ਹੈ।
ਮੈਂ ਅੱਗੇ ਵੀ ਖਾਦੇ ਆ ਨਾ।
ਕਮਲ ਬਾਈ, ਤੁਹਾਨੂੰ ਕੀ ਸਵਾਦ ਲੱਗਾ?
ਆਪਾਂ ਨੂੰ ਸਵਾਦ ਲੱਗਣਾ ਨਹੀਂ, ਤਾਂ ਨਹੀਂ ਬੋਲਣੇ ਕੋਈ।
ਸਰ, ਤੁਸੀਂ ਪਸੰਦ ਨਹੀਂ ਕਰਦੇ ਵੈਸੇ, ਮਜਬੂਰੀ ਨਾਲ ਖਾਣੇ ਪੈਣ ਡੇ।
ਬੀਬੀ ਨੂੰ ਤਾਂ ਤਾਕਤ ਦਾ ਗਲੂਕੋਜ਼ ਲਵਾਇਆ, ਬੀਬੀ ਨੂੰ ਤਾਂ ਲੋੜ ਨਹੀਂ ਸਮੋਸੇ ਦੀ ਨਾ।
ਸਹੀ ਗੱਲ ਆ। ਇਹ ਤੇ ਗੱਲ ਹੈਗੀ ਆ।
ਮੈਂ ਖਵਾ ਲੈਣਾ।
ਹਾਂ, ਬਾਅਦ ਚ ਮੈਡੀਸਨ ਦਵਾਂਗੇ ਨਾ।
ਪਰ ਨਹੀਂ, ਤੁਸੀਂ ਜਿਹੜੀਆਂ ਤੁਸੀਂ ਪਾਉਂਦੇ ਨਾ, ਉਹਦਾ ਪੰਗਾ ਆ। ਜਿਹੜੇ ਕੰਮ ਮੈਂ ਕਰਨ ਡਈ ਨਾ, ਉਹਦਾ ਨਹੀਂ, ਕਿਉਂਕਿ ਮੈਂ ਉਹ ਚੀਜ਼ ਨੂੰ ਦਿਮਾਗ 'ਚ ਨਹੀਂ ਹਾਵੀ ਹੋਣ ਦੇਣੀ ਕਿ ਹਰ ਨਿੱਕੀ ਨਿੱਕੀ ਚੀਜ਼, ਹਰ ਮੂਮੈਂਟ।
ਲਓ ਭਾਈ। ਥੋੜਾ ਜਿਹਾ, ਅੱਧੇ ਅੱਧੇ ਕੱਪ ਹੋ ਗਿਆ। ਆ ਰੱਖ ਦੇ।
ਇਹ ਬੰਦੇ ਨੇ ਸੁਨੇਹਾ
ਪੀ ਲਓ ਜੇ ਕਿਸੇ ਨੇ ਪੀਣਾ ਹੋਵੇ।
ਕਦੀ ਕਦੀ ਕਦੀ।
ਉਹ ਭਰਾ ਛੱਡ ਗਿਆ।
ਮੈਂ ਵੀ ਛੱਡ ਦੇਣਾ ਘੜੀ ਗਰਮ ਮਸਾਲਾ ਲੱਗਿਆ।
ਇੱਧਰ ਲਿਆ ਮਾਤਾ ਜੀ, ਮਾਤਾ ਜੀ ਆ ਲਓ। ਠੰਡਾ ਵੀ ਨਾਲ। ਕਿਉਂਕਿ ਤੁਸੀਂ ਬਿਮਾਰ ਹੀ ਹੈ ਨਾ।
ਜ਼ਿਆਦਾ ਜ਼ਰੂਰੀ ਹੈ ਨਾ।
ਹੁਣੇ ਗਲੂਕੋਜ਼ ਲੱਗਾ ਤੇ ਹੁਣ ਤੁਸੀਂ ਕੋਲਡ ਡਰਿੰਕ ਪੀ ਰਹੇ ਆ। ਉਹ ਤੋਂ ਨਾਲ ਸਮੋਸੇ ਵੀ।
ਸਮੋਸਾ ਵੀ ਖਾ ਲਿਆ।
ਵੇਖੋ ਕਿੰਨੀ ਜਲਦੀ ਤੁਹਾਨੂੰ ਠੀਕ ਕੀਤਾ ਹੈ ਨਾ।
ਹਾਂ, ਇਹੋ ਜਿਹਾ ਡਾਕਟਰ ਕਿਤੇ ਲੱਭਣ ਡਿਆ ਵਾ? ਤਾਂਹੀਓ ਤੇ ਆਈਦਾ ਇੱਥੇ।
ਬਿਮਾਰ ਬੰਦੇ ਨੂੰ ਸਮੋਸੇ ਖਿਲਾ ਕੇ।
ਆਹੋ, ਰਾਜੀ ਕਰ ਦਿੰਦਾ ਵਾ।
ਪਹਿਲਾਂ ਠੀਕ ਕੀਤਾ, ਫਿਰ ਸਮੋਸੇ ਖਵਾਏ, ਫਿਰ ਬਿਮਾਰ ਕਰਨ ਡਏ ਆਪਾਂ।
ਆਹ ਕੀ ਕਰਨਾ ਅਜੇ?
ਠੀਕ ਹੈ।
ਚਲੋ ਕੋਈ ਨੀ, ਜੋ ਤੁਹਾਡੇ ਕੋਲ ਹੁੰਦਾ ਕਰੀ ਜਾਓ।
ਪਾਣੀ, ਪਾਣੀ ਪਿਲਾ ਦਿਓ, ਦਿਓ ਪਾਣੀ ਉੱਧਰ। ਹੋਰ ਸੀ ਤਾਂ ਪਾਣੀ? ਹਾਂਜੀ, ਬਿਲਕੁਲ। ਲਿਆ ਦਿਓ, ਗਲਾਸ ਦਿਓ। ਤੁਹਾਡਾ ਹੀ ਆ? ਆ ਲੈ ਕਮਲ, ਪਾਣੀ ਪਾ ਵਿੱਚ।
ਲਓ ਸਾਨੂੰ ਇੱਕ ਕੌਫੀ ਦਾ ਕੱਪ ਹੋਰ ਦੇ ਦਿਓ।
ਅਰੇ ਕੀ ਖਤਮ ਕਰਨੀ ਹੈ ਨਾ, ਅਸੀਂ ਤਾਂ ਆਪ ਪੀਣੀ ਨਹੀਂ, ਤੁਹਾਨੂੰ ਪਤਾ ਹੀ ਹੈ।
ਮੈਂ ਦੋ ਕੱਪ ਤੋਂ ਵੱਧ ਨਹੀਂ ਪੀਂਦਾ।
ਤੁਹਾਡਾ ਕਿੱਥੇ ਕੱਪ ਹੋਇਆ? ਨਹੀਂ, ਇੰਨੇ ਦਾ ਕੀ ਹੋ ਜਾਂਦਾ? ਇੱਧਰ ਦੇ ਤੁਸੀਂ। ਭਾਈ ਆ ਲਓ।
ਮੈਨੂੰ ਅਸਲ 'ਚ ਨਾ ਉਹ ਲੱਗੀ ਆ।
ਪਿਆਰ ਦੀ ਇੱਕ ਵਾਰ।
ਓਏ।
ਉਹ ਦੁਕਾਨਾਂ ਨੇ ਰੱਖਿਆ ਵੀ ਕਿਤੇ ਬਗੈਰ ਤੋਂ ਨਹੀਂ ਕਰਨਾ।
ਵਾਹ ਵਾਹ ਵਾਹ।
ਇਹਨਾਂ ਨੂੰ ਪੁੱਛਣਾ ਆ ਕੇ।
ਠੀਕ ਹੈ। ਤੇ ਡਾਕਟਰ ਸਾਹਿਬ ਵਿੱਕੀ ਇੱਥੇ ਆਇਆ?
ਬਾਅਦ 'ਚ ਇਹਨਾਂ ਨੇ ਦੱਸ ਦੇਣਾ ਵੀ ਆਹੋ।
ਡਾਕਟਰ ਸਾਹਿਬ, ਵਿੱਕੀ ਆਇਆ ਇੱਥੇ, ਗੱਡੀ ਲੱਗੀ ਬਾਹਰ ਉਹਦੀ।
ਹਾਂ।
ਯਾਰ ਸਿੰਪਲ ਹੋ ਤੇ ਉਹ।
ਸਿੰਪਲ ਹੋ ਕੇ ਬਹਿਣਾ ਨਹੀਂ ਹੁੰਦਾ।
ਬਸ ਆਪਣੀ ਕੌਫੀ ਲਿਆ ਪੀਣ, ਪੀ ਜਾ, ਕੌਫੀ ਪੀ ਜਾ ਆਪਣੀ।
ਚਾਹ ਨਹੀਂ ਆਏ, ਕਾਫੀ ਆ।
ਆਹੋ, ਸੱਚ ਚੇਤਾ ਭੁੱਲ ਗਿਆ।
ਜੀ ਮਾਤਾ ਜੀ, ਹੁਣ ਸਮੋਸੇ ਖਾ ਲਿਆ, ਤੁਹਾਨੂੰ ਫੇਰ ਗਲੂਕੋਜ਼।
ਭਰਾਵਾ ਕੀ ਕਰਾਂ, ਲਾਉਣਾ ਹੀ ਪੈਣਾ ਸੀ।
ਠੀਕ।
ਹੁਣ ਨਾ ਆਉਂਦੀ ਤੇ ਘੜੀ ਕੁ ਨੂੰ ਆਉਣਾ ਸੀ ਫੇਰ।
ਸਹੀ ਗੱਲ, ਸਹੀ ਗੱਲ।
ਆਹੋ।
ਵੈਸੇ ਵੀ ਮਾਤਾ ਜੀ ਠੀਕ ਨਹੀਂ ਹੈ।
ਆਹੋ, ਵੈਸੇ ਵੀ ਨਹੀਂ ਠੀਕ ਹੈ ਤੇ ਉਹਦੇ ਅੱਗੇ ਮੈਨੂੰ ਹੱਸਦੇ ਸੀ ਕੱਲ ਵੀ ਤੂੰ ਸੀਨ ਕੀਤਾ ਵਾ ਤੇ ਤਾਂ ਜਦੋਂ ਤੂੰ ਏਦਾਂ ਦੇ ਸੀਨ ਕਰਦੀ ਤੇ ਤੂੰ ਹੋ ਹੀ ਜਾਂਦੀ।
ਹਾਂਜੀ। ਸਹੀ ਗੱਲ। ਨਹੀਂ ਨਹੀਂ, ਵਾਹਿਗੁਰੂ ਤੁਹਾਨੂੰ ਠੀਕ ਹੀ ਰੱਖੇ। ਤੇ ਬਾਕੀ ਟੀਮ ਚਲ ਗਈ ਹੈ ਇਹਨਾਂ ਦੀ ਵੀਡੀਓ ਸ਼ੂਟ ਕਰਕੇ, ਤੇ ਮਾਤਾ ਜੀ ਰਹਿ ਗਏ, ਇਹਨਾਂ ਨੂੰ ਲੱਗਾ ਗਲੂਕੋਜ਼। ਤੇ ਪਹਿਲਾਂ ਤੇ ਅਸਲ 'ਚ ਵੀਡੀਓ 'ਚ ਲਾ ਰਹੇ, ਪਰ ਹੁਣ ਸੱਚੀ ਲਾਤਾ। ਕਹਿੰਦੇ ਲਾਏ ਦੋ ਤਾਕਤ ਵਾਸਤੇ ਟੀਕਾ ਪਾ ਕੇ। ਮੈਂ ਕਿਹਾ ਚਲੋ ਠੀਕ ਹੈ, ਲਾ ਦਿੰਦੇ ਹਾਂ। ਤੇ ਹੋਰ ਮਾਤਾ ਜੀ, ਸਭ ਠੀਕ ਠਾਕ ਹੈ?
ਠੀਕ ਠਾਕ ਹੈ ਪੁੱਤ।
ਅੰਕਲ ਜੀ ਠੀਕ ਰਹਿੰਦੇ ਆ?
ਹਾਂ, ਠੀਕ ਹੈ।
ਚਲੋ ਵਧੀਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਵਿੱਕੀ ਹੁਣੀ ਸਾਡਾ Punjab channel
ਆਓ ਪਿੱਛੋਂ ਪਿੱਛੋਂ।
ਵੀਡੀਓ ਸ਼ੂਟ ਕਰਨ।
ਆਹੋ, ਇੱਥੋਂ ਹੀ ਨਾ ਆ ਜੀ ਫੇਰ।